2015 ਤੋਂ ਪਹਿਲਾਂ ਮੈਂ ਨਹੀਂ ਸਮਝਦਾ ਕਿ ਪੂਰੇ ਵਿਸ਼ਵ ਦੇ ਵਿੱਚ ਕਿਸੇ ਨੂੰ ਯੋਗ ਦੇ ਬਾਰੇ ਪਤਾ ਸੀ, ਪਰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ, ਸਿਰਫ ਧੂਰੀ ਦੇ ਵਿੱਚ ਨਹੀਂ ਬਲਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਅੱਜ ਇਹ ਯੋਗ ਦਿਵਸ ਮਨਾਇਆ ਜਾ ਰਿਹਾ। ਵੱਡੇ ਵੱਡੇ ਕੰਟਰੀਜ਼ ਦੇ ਵਿੱਚ ਜਿੱਥੇ ਆਪਣੀ ਜੋ ਸਭਿਅਤਾ ਹੈ ਉਹਨੂੰ ਅਡਾਪਟ ਕੀਤਾ ਜਾ
ਕਿ ਆਪਾਂ ਅਗਰ ਦਵਾਈਆਂ ਤੋਂ ਮੁਕਤੀ ਚਾਹੁੰਦੇ ਹਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਖਰਚੇ ਆ ਸਾਡੇ ਦਵਾਈਆਂ ਦੇ ਉਹ ਘਟਣ, ਤਾਂ ਸਾਨੂੰ ਸਾਰਿਆਂ ਨੂੰ, ਸਾਡੇ ਮਾਪਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਯੋਗਾ ਕਰਨੀ ਅਨਿਵਾਰਿਆ ਹੈ। ਯੋਗਾ ਕਰਨੀ ਬੜੀ ਜ਼ਰੂਰੀ ਹੈ ਅੱਜ ਦੇ ਸਮੇਂ 'ਚ।
ਸਿਹਤ ਤੋਂ ਬਿਨਾਂ ਕੁਛ ਨਹੀਂ ਹੈ ਤੇ ਯੋਗਾ ਇੱਕ ਐਸਾ ਅਭਿਆਸ ਹੈ ਕਿ ਜਿਹਦੇ ਨਾਲ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਵੀ ਖਤਮ ਹੋ ਜਾਂਦੀਆਂ ਨੇ, ਕਿਉਂਕਿ ਇਹੋ ਜਿਹੇ ਇਹਦੇ 'ਚ ਆਸਣ ਨੇ ਕਿ ਜਿਹੜੇ ਕਈ ਬਿਮਾਰੀਆਂ ਨੂੰ ਦਾ ਇਲਾਜ ਕਰਦੀਆਂ ਨੇ।
ਆਪਣੇ ਸਰੀਰ ਵਾਸਤੇ 1 ਘੰਟਾ ਕਿਸੇ ਨਾ ਕਿਸੇ ਰੂਪ ਚ ਕੱਢਣਾ ਚਾਹੀਦਾ ਹੈ, ਜੋ ਕਿ ਸਭ ਤੋਂ ਉੱਤਮ ਯੋਗਾ ਅਭਿਆਸ ਹੈ। ਯੋਗਾ ਦੇ ਨਾਲ ਹਰ ਤਰ੍ਹਾਂ ਦੀਆਂ ਸਾਡੀਆਂ ਬਿਮਾਰੀਆਂ ਦੂਰ ਹੁੰਦੀਆਂ।
ਕਿ ਯੋਗ ਰੋਗਾਂ ਦਾ ਛੁਟਕਾਰਾ, ਆਸਨ, ਪ੍ਰਾਣਾਯਾਮ, ਧਿਆਨ ਜਿਵੇਂ ਅਸੀਂ ਯੋਗ ਦੇ ਵਿੱਚ ਕਰਾਉਂਦੇ ਹਾਂ, ਅੱਜ ਸਮੇਂ ਦੀ ਲੋੜ ਆ, ਕਿਉਂਕਿ ਹਰ ਇੱਕ ਬੰਦਾ ਬਿਮਾਰੀਆਂ ਨਾਲ ਇੰਨਾ ਗ੍ਰਸਤ ਆ, ਇਸ ਲਈ ਜੇ ਯੋਗ ਕਰੂਗਾ ਤਾਂ ਬਿਲਕੁਲ ਨਿਰੋਗ।
ਰਿਹਾ। ਯੋਗ ਦਿਵਸ ਮਨਾਇਆ ਜਾ ਰਿਹਾ ਹੈ ਤੇ 2015 ਤੋਂ ਪਹਿਲਾਂ ਮੈਂ ਨਹੀਂ ਸਮਝਦਾ ਕਿ ਪੂਰੇ ਵਿਸ਼ਵ ਦੇ ਵਿੱਚ ਕਿਸੇ ਨੂੰ ਯੋਗ ਦੇ ਬਾਰੇ ਪਤਾ ਸੀ, ਪਰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ, ਸਿਰਫ ਧੂਰੀ ਦੇ ਵਿੱਚ ਨਹੀਂ ਬਲਕਿ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਅੱਜ ਇਹ ਯੋਗ ਦਿਵਸ ਮਨਾਇਆ ਜਾ ਰਿਹਾ। ਵੱਡੇ ਵੱਡੇ ਕੰਟਰੀਜ਼ ਦੇ ਵਿੱਚ ਜਿੱਥੇ ਆਪਣੀ ਜੋ ਸਭਿਅਤਾ ਹੈ ਉਹਨੂੰ ਅਡਾਪਟ ਕੀਤਾ ਜਾ ਰਿਹਾ। ਤੇ ਮੈਂ ਬੜਾ ਧੰਨਵਾਦੀ ਵੀ ਹਾਂ ਸਾਡੀ ਦੇਸ਼ ਦੀ ਸਰਕਾਰ ਦਾ, ਮੋਦੀ ਜੀ ਦਾ, ਜਿਨ੍ਹਾਂ ਨੇ UNO ਦੇ ਵਿੱਚ ਇਹਨੂੰ ਮਨਜ਼ੂਰ ਕਰਵਾਇਆ ਤੇ ਅੰਤਰਰਾਸ਼ਟਰੀ ਯੋਗ ਦਿਵਸ ਤੇ ਯੋਗ ਪ੍ਰਤੀ ਲੋਕਾਂ ਦੀ ਸ਼ਰਧਾ ਤੇ ਲੋਕਾਂ ਦੀ ਸੋਚ ਬਦਲਦੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਰੋਗਾਂ ਤੋਂ ਛੁਟਕਾਰਾ ਇਸ ਯੋਗ ਦੇ ਨਾਲ ਮਿਲਦਾ। ਵੱਖੋ ਵੱਖਰੇ ਚਾਹੇ ਉਹ ਪ੍ਰਾਣਾਯਾਮ ਨੇ, ਚਾਹੇ ਉਹ ਐਕਸਰਸਾਈਜ਼ਸ ਨੇ, ਉਹਨਾਂ ਦੇ ਨਾਲ ਅਗਰ ਦਿਨ ਪ੍ਰਤੀ ਦਿਨ ਤੁਸੀਂ ਇਹ ਯੋਗ ਕਰਦੇ ਹੋ ਤਾਂ ਬਿਨਾਂ ਦਵਾਈਆਂ ਤੋਂ ਤੁਹਾਨੂੰ ਨਿਰੋਗ ਕਾਇਆ ਮਿਲਦੀ ਹੈ। ਤੇ ਬੜਾ ਵੱਡਾ ਯੋਗਦਾਨ ਭਾਰਤ ਸਰਕਾਰ ਦਾ, ਬੜਾ ਵੱਡਾ ਯੋਗਦਾਨ ਲੋਕਾਂ ਦਾ ਤੇ ਬੜਾ ਵੱਡਾ ਯੋਗਦਾਨ ਜਿਨ੍ਹਾਂ ਨੇ ਇਹ ਯੋਗ ਨੂੰ ਸ਼ੁਰੂ ਕੀਤਾ ਸਾਡੇ ਰਿਸ਼ੀਆਂ ਮੁਨੀਆਂ ਦਾ, ਅੱਜ ਪੂਰੀ ਦੁਨੀਆ ਦੇ ਵਿੱਚ ਫੈਲ ਰਿਹਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰਨਾ ਚਾਹੁੰਦਾ ਹਾਂ ਅੱਜ ਦੇ ਮੁੱਖ ਪ੍ਰਬੰਧਕ ਸਾਹਿਬਾਨ ਮਦਨ ਬਾਂਸਲ ਸਾਹਿਬ ਹੋਰਾਂ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਔਰ ਸਾਡੇ ਵਰਗੇ ਵਿਅਕਤੀ ਜਿਹੜੇ ਯੋਗਾ ਤੋਂ ਹਮੇਸ਼ਾ ਦੂਰ ਭੱਜਦੇ, ਉਹਨਾਂ ਨੂੰ ਨੇੜੇ ਖਿੱਚਣ ਦਾ ਜਿਨ੍ਹਾਂ ਨੇ ਕੰਮ ਕਰਿਆ, ਉਹਨਾਂ ਨੂੰ ਵਧਾਈ ਔਰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਅੱਜ ਇਹਨਾਂ ਨੇ ਜਿਹੜਾ ਇੰਨਾ ਵਧੀਆ ਪ੍ਰੋਗਰਾਮ ਯੋਗਾ ਦਿਵਸ ਤੇ ਆਰਗੇਨਾਈਜ਼ ਕਰਿਆ।
ਲੋਕਾਂ ਨੂੰ ਕੀ ਸੰਦੇਸ਼ ਹੈ ਜੀ ਅੱਜ ਦੇ ਦਿਨ?
ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਆਪਾਂ ਅਗਰ ਦਵਾਈਆਂ ਤੋਂ ਮੁਕਤੀ ਚਾਹੁੰਦੇ ਹਾਂ, ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਖਰਚੇ ਆ ਸਾਡੇ ਦਵਾਈਆਂ ਦੇ ਉਹ ਘਟਣ, ਤਾਂ ਸਾਨੂੰ ਸਾਰਿਆਂ ਨੂੰ, ਸਾਡੇ ਮਾਪਿਆਂ ਨੂੰ, ਸਾਡੇ ਭੈਣ ਭਰਾਵਾਂ ਨੂੰ ਯੋਗਾ ਕਰਨੀ ਅਨਿਵਾਰਿਆ ਹੈ। ਯੋਗਾ ਕਰਨੀ ਬੜੀ ਜ਼ਰੂਰੀ ਹੈ ਅੱਜ ਦੇ ਸਮੇਂ 'ਚ।
ਭਰ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਤੁਹਾਡਾ ਇਸ ਬਾਰੇ?
ਅੱਜ ਪੂਰੇ ਦੇਸ਼ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ, ਬਹੁਤ ਚੰਗਾ ਹੈ, ਕਿਉਂਕਿ ਸਿਹਤ ਤੋਂ ਬਿਨਾਂ ਕੁਝ ਨਹੀਂ ਹੈ ਤੇ ਯੋਗਾ ਇੱਕ ਐਸਾ ਅਭਿਆਸ ਹੈ ਕਿ ਜਿਹਦੇ ਨਾਲ ਤੁਹਾਡੇ ਸਰੀਰ ਦੀਆਂ ਅੱਧੀਆਂ ਬਿਮਾਰੀਆਂ ਵੀ ਖਤਮ ਹੋ ਜਾਂਦੀਆਂ ਨੇ, ਕਿਉਂਕਿ ਇਹੋ ਜਿਹੇ ਇਹਦੇ ਚ ਆਸਨ ਨੇ ਕਿ ਜਿਹੜੇ ਕਈ ਬਿਮਾਰੀਆਂ ਨੂੰ ਦਾ ਇਲਾਜ ਕਰਦੀਆਂ ਨੇ। ਇਸ ਕਰਕੇ ਜਿਵੇਂ ਕਹਿੰਦੇ ਕਿ ਹੈਲਥ is wealth, ਸਾਨੂੰ ਗਰਾਊਂਡ ਨਾਲ ਜੁੜਨਾ ਚਾਹੀਦਾ, ਸਾਨੂੰ ਯੋਗਾ ਨਾਲ ਜੁੜਨਾ ਚਾਹੀਦਾ, ਕਿਉਂਕਿ ਯੋਗਾ ਅਭਿਆਸ ਸਾਡਾ ਪੁਰਾਤਨ ਜਿਹੜਾ ਇਹ ਹਿੰਦੁਸਤਾਨ ਦੀ ਉਹ ਹੈ, ਇੱਥੋਂ ਹੀ ਸ਼ੁਰੂਆਤ ਹੋਇਆ ਔਰ ਹੋਰ ਦੇਸ਼ਾਂ ਨੇ ਵੀ ਇਹਨੂੰ ਅਡਾਪਟ ਕੀਤਾ ਹੈ, ਕਿਉਂਕਿ ਇਹਦੇ ਤੋਂ ਬਿਨਾਂ ਜੀਵਨ ਅਧੂਰਾ ਹੈ, ਕਿਉਂਕਿ ਸਿਹਤ ਤੋਂ ਬਿਨਾਂ ਕੁਛ ਨਹੀਂ। ਜਿੰਨੀ ਮਰਜ਼ੀ ਤੁਸੀਂ ਧਨ ਦੌਲਤ ਇਕੱਠਾ ਕਰ ਲਓ, ਪਰ ਜਦੋਂ ਸਿਹਤ ਨਹੀਂ ਤਾਂ ਕੁਛ ਨਹੀਂ। ਸੋ ਇਸ ਕਰਕੇ ਸਾਨੂੰ ਯੋਗਾ ਦੇ ਜਿਹੜਾ ਅੱਜ ਆਪਣਾ ਯੋਗਾ ਦਿਵਸ ਮਨਾ ਰਹੇ ਹਾਂ ਪੂਰੇ ਦੇਸ਼ ਦੇ ਵਿੱਚ, ਸਾਡੇ ਜਿਸ ਤਰ੍ਹਾਂ ਉਰੇ ਮਨਾ ਰਹੇ ਹਾਂ, ਇਸ ਤਰ੍ਹਾਂ ਸੀਐਮ ਯੋਗਸ਼ਾਲਾ ਵੀ ਉਰੇ ਚੱਲ ਰਹੀ ਹੈ ਤੇ ਬਹੁਤ ਚੰਗਾ ਲੱਗਿਆ ਆ ਕੇ ਉਰੇ ਕਿ ਬਹੁਤ ਵਧੀਆ ਇਹ ਯੋਗਾ ਅਭਿਆਸ ਸ਼ੁਰੂ ਹੋਇਆ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਿਹਤਮੰਦ ਬਣੀਏ ਤੇ ਵੱਧ ਤੋਂ ਵੱਧ ਯੋਗਸ਼ਾਲਾ ਨਾਲ ਜੁੜੀਏ ਤਾਂ ਕਿ ਆਪਾਂ ਅੱਛੀ ਸਿਹਤ ਬਣਾ ਸਕੀਏ।
ਪੰਜਾਬ ਦੇ ਮੁੱਖ ਮੰਤਰੀ ਦੇ ਹਲਕੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ।
ਸਭ ਤੋਂ ਵੱਡੀ ਗੱਲ ਤਾਂ ਹੈ, ਇਨਸਾਨ ਵਾਸਤੇ ਆਪਣੇ ਸਰੀਰ ਵਾਸਤੇ 1 ਘੰਟਾ ਕਿਸੇ ਨਾ ਕਿਸੇ ਰੂਪ ਚ ਕੱਢਣਾ ਚਾਹੀਦਾ ਹੈ, ਜੋ ਕਿ ਸਭ ਤੋਂ ਉੱਤਮ ਯੋਗਾ ਅਭਿਆਸ ਹੈ। ਯੋਗਾ ਦੇ ਨਾਲ ਹਰ ਤਰ੍ਹਾਂ ਦੀਆਂ ਸਾਡੀਆਂ ਬਿਮਾਰੀਆਂ ਦੂਰ ਹੁੰਦੀਆਂ, ਸਾਡੀ ਮਾਨਸਿਕ ਸਰੀਰਕ ਤੰਦਰੁਸਤੀ ਸਾਨੂੰ ਮਿਲਦੀ ਹੈ। ਔਰ ਅੱਜ ਜੋ ਸਾਡਾ ਅੰਤਰਰਾਸ਼ਟਰੀ ਯੋਗਾ ਦਿਵਸ ਹੈ, ਸੀਐਮ ਸਾਹਿਬ ਦੀ ਯੋਗਸ਼ਾਲਾ ਵੀ ਚੱਲ ਰਹੀ ਹੈ ਔਰ ਇਹ ਰੈਗੂਲਰ ਇੱਥੇ ਸਾਡੇ ਯੋਗਾ ਡੇਲੀ ਕਰਵਾਇਆ ਜਾਂਦਾ ਹੈ। ਇਸ ਯੋਗਾ ਦੇ ਵਿੱਚ ਸਾਰੇ ਹੀ ਸ਼ਹਿਰ ਨਿਵਾਸੀ ਬਹੁਤ ਜ਼ੋਰ ਸ਼ੋਰ ਨਾਲ ਪਹੁੰਚਦੇ ਨੇ। ਅੱਜ ਤਾਂ ਬਹੁਤ ਦੂਰ ਦੂਰ ਤੋਂ ਵੀ ਮੈਂਬਰ ਇੱਥੇ ਪਹੁੰਚੇ ਹੋਏ ਨੇ। ਅਸੀਂ ਤਾਂ ਇਹੀ ਅਪੀਲ ਕਰਾਂਗੇ ਬਾਰ-ਬਾਰ ਵੀ ਹਰ ਮੈਂਬਰ ਨੂੰ 1 ਘੰਟਾ ਆਪਣੇ ਸਰੀਰ ਵਾਸਤੇ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂ ਜੇ ਸਾਡਾ ਸਰੀਰ ਤੰਦਰੁਸਤ ਹੋਊਗਾ ਤਾਂ ਹੀ ਅਸੀਂ ਆਪਣੇ ਕੰਮਕਾਰ ਕਰ ਸਕਾਂਗੇ ਔਰ ਆਪਣੀ ਲਾਈਫ 'ਚ ਵਧੀਆ ਤਰੀਕੇ ਨਾਲ ਜੀ ਸਕਾਂਗੇ। Thank you.
ਕਿ ਭਾਰਤੀ ਯੋਗ ਸੰਸਥਾਨ ਵੀ ਬਹੁਤ ਵੱਡੇ ਲੈਵਲ ਤੇ ਮਨਾ ਰਿਹਾ ਜੋ ਲੋਕਾਂ ਨੂੰ ਜਾਗਰਿਤ ਕਰਨ ਲਈ, ਕਿਉਂਕਿ ਯੋਗ ਰੋਗਾਂ ਦਾ ਛੁਟਕਾਰਾ, ਆਸਨ, ਪ੍ਰਾਣਾਯਾਮ, ਧਿਆਨ ਜਿਵੇਂ ਅਸੀਂ ਯੋਗ ਦੇ ਵਿੱਚ ਕਰਾਉਂਦੇ ਹਾਂ, ਅੱਜ ਸਮੇਂ ਦੀ ਲੋੜ ਆ, ਕਿਉਂਕਿ ਹਰ ਇੱਕ ਬੰਦਾ ਬਿਮਾਰੀਆਂ ਨਾਲ ਇੰਨਾ ਗ੍ਰਸਤ ਆ, ਇਸ ਲਈ ਜੇ ਯੋਗ ਕਰੂਗਾ ਤਾਂ ਬਿਲਕੁਲ ਨਿਰੋਗ। ਧੰਨਵਾਦ।